ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique channel ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਜਿਹੜੇ ਦਿਖਾਉਣੇ ਆ, ਸ਼ੁਰੂ ਕਰਦੇ ਹਾਂ। ਫਸਟ ਆਪਣੇ ਕਾਟਨ ਦੇ ਸੂਟ ਹੋਣਗੇ, ਫੈਬਰਿਕ ਕਾਟਨ ਦਾ ਰਹੇਗਾ, ਨਾਲ ਬਾਟਮ ਪਲੇਨ ਰਹੇਗੀ। ਪ੍ਰਾਈਸ ਇਹਦਾ ਜਸਟ ਹੋਏਗਾ 498 ਰੁਪਏ। ਠੀਕ ਹੈ ਜੀ, ਬਹੁਤ ਵਧੀਆ ਫੈਬਰਿਕ ਰਹੇਗਾ, ਕੁਆਲਿਟੀ ਫੈਬਰਿਕ ਦੀ ਬਹੁਤ ਵਧੀਆ ਹੈ ਜੀ। ਠੀਕ ਹੈ ਜੀ, ਸ਼ਿਪਿੰਗ ਫ੍ਰੀ ਰਹੇਗੀ, all over India shipping free ਰਹੇਗੀ, ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਆਹ ਵਾਲਾ ਬਹੁਤ ਸੋਹਣੇ ਕਾਟਨ ਦੇ ਆਲ ਓਵਰ ਸੂਟ ਹੋਣਗੇ, ਫੈਬਰਿਕ ਬਹੁਤ ਵਧੀਆ, ਨੀਚੇ ਕੈਟ ਵਰਕ ਕੀਤਾ ਹੋਇਆ ਹੈ ਜੀ, ਬਹੁਤ ਸੋਹਣਾ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ। ਚੈੱਕ ਕਰੋ, ਦੁਪੱਟਾ ਬਹੁਤ ਖੂਬਸੂਰਤ ਬਣਿਆ ਹੋਇਆ। ਇਹਦੇ ਵਿੱਚ ਵੀ 7 ਤੋਂ 8 ਰੰਗ ਆਪਣੇ ਕੋਲ ਅਵੇਲੇਬਲ ਆ। ਨੈਕਸਟ ਆਹ ਕਾਟਨ ਦੇ ਸੂਟ ਹੋਣਗੇ ਜੀ, ਸ਼ਰਟ ਪਿਓਰ ਕਾਟਨ ਦੀ ਰਹੇਗੀ, ਬਾਟਮ ਨਾਲ ਪਲੇਨ ਹੋਏਗੀ ਕਾਟਨ ਦੀ, ਦੁਪੱਟਾ ਨਾਲ ਇਹਦੇ ਹੋਏਗਾ ਟਾਈ ਐਂਡ ਡਾਈ the. Next ਆਹ ਵਾਲੇ ਵੀ ਸੇਮ, ਸਾਰੇ ਆਪਾਂ ਜਿੰਨੀ ਵੀ ਅੱਜ ਕਲੈਕਸ਼ਨ ਦਿਖਾਵਾਂਗੇ, ਸਾਰੀ ਕਾਟਨ 'ਚ ਹੀ ਦਿਖਾਵਾਂਗੇ। ਠੀਕ ਹੈ ਜੀ, ਇਹਦੇ ਨਾਲ ਬਹੁਤ ਸੋਹਣਾ ਜਿਹੜਾ ਮਲਮਲ ਦਾ ਦੁਪੱਟਾ ਹੈ, ਚੈੱਕ ਕਰੋ। ਪ੍ਰਿੰਟ ਦੇਖੋ, ਪ੍ਰਿੰਟ ਬਹੁਤ ਹੀ ਖੂਬਸੂਰਤ ਸੋਹਣੇ ਜਿਹੇ ਸਰਦਾਰੀ ਜਿਹੇ ਪ੍ਰਿੰਟ ਹੈ ਜੀ, ਬਹੁਤ ਸੋਹਣੇ। ਜਿੱਦਾਂ ਭੈਣਾਂ ਕੋਈ ਗੁਰਦੁਆਰਾ ਸਾਹਿਬ ਜਾਂਦੀਆਂ, ਕੋਈ ਡੇਲੀ ਤੁਸੀਂ ਕਿਤੇ ਵੀ ਵੇਅਰ ਕਰਦੇ ਆ ਤਾਂ ਬਹੁਤ ਸੋਹਣਾ ਲੱਗੇਗਾ ਸੂਟ ਵੇਅਰ ਕੀਤਾ ਹੋਇਆ। ਬਾਕੀ ਜੇ ਸਿੰਪਲ ਸੂਟ ਨੂੰ ਤੁਸੀਂ ਲੈਸ਼ਿਜ਼ ਲਗਾ ਕੇ ਬਹੁਤ ਵਧੀਆ ਬਣਾ ਸਕਦੇ ਹੋ। ਨੈਕਸਟ ਆਹ ਬਾਟਮ ਵਰਕ ਵਾਲਾ, ਨੈਕ ਵਰਕ ਵਾਲਾ ਆ ਗਿਆ, ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਹੈ। ਨੈਕਸਟ ਆਹ ਵਾਲੇ ਚੈੱਕ ਕਰੋ, ਕਿੰਨੇ ਸੋਹਣੇ ਬਣੇ ਹੋਏ ਆ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਨੈਕਸਟ ਆ ਡਿਜ਼ਾਈਨ ਵਾਲੇ ਵੀ ਆ ਰਹੇ ਆ ਜੀ। ਬਾਕੀ ਜੇ ਤੁਸੀਂ ਕੋਈ ਵੀ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਆ, ਲੈਸ਼ਿਸ ਵਗੈਰਾ ਲਗਵਾ ਕੇ ਤੁਸੀਂ ਸਿੰਪਲ ਸੂਟ ਨੂੰ ਬਹੁਤ ਸੋਬਰ ਜਿਹਾ ਬਣਵਾ ਸਕਦੇ ਹੋ, ਡਿਜ਼ਾਈਨਿੰਗ, ਨੈਕ ਵਰਕ ਹੈ, ਘੇਰਾ ਵਰਕ, ਜਿੱਦਾਂ ਮਰਜ਼ੀ ਕਰਾ ਕੇ ਕਰਵਾ ਸਕਦੇ ਹੋ। ਬਾਕੀ ਅੱਜ ਦੀ ਕਲੈਕਸ਼ਨ ਇਹ ਹੈ। Thank you.